ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਆਪਾਂ ਖੜੇ ਹਾਂ ਜੀ ਪਿੰਡ ਝਾੜ ਸਾਹਿਬ, ਜੋ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਅਮਰੂਦਾਂ ਦੇ ਜਿਹੜਾ ਬਾਗ ਹੈ, ਤਾਇਵਾਨ ਪਿੰਕ ਵੈਰਾਈਟੀ ਲੱਗੀ ਹੋਈ ਆ। ਸੋ ਫਰੂਟਿੰਗ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਇਹਦੇ ਤੇ ਫਰੂਟਿੰਗ ਜਿਹੜੀ ਹੋਈ ਹੋਈ ਆ। ਤਾਂ ਅਮਰੂਦਾਂ ਦੇ ਬਾਗ ਦੇ ਵਿੱਚ ਆਪਾਂ ਜਿਹੜੀ ਫਲਾਈ ਤੋਂ ਫਰੂਟ ਫਲਾਈ ਟਰੈਪ ਵੀ ਲਾਉਂਦੇ ਆ ਆਪਾਂ, ਤਾਂ ਇਹਦਾ ਵੀ ਚਲੋ ਕੰਟਰੋਲ ਹੈਗਾ, ਪਰ ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਜਿਹੜੀ ਆਪਾਂ ਦਿਖਾਉਣੀ ਅੱਜ। ਸੋ ਪਹਿਲਾਂ ਤਾਂ ਆਪਾਂ ਕਿਸਾਨ ਵੀਰ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸੋ ਥੋੜਾ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਜੀ, ਜਿਹੜਾ ਤੁਸੀਂ ਇਹ ਨਵਾਂ ਟਰੈਪ ਲਾਇਆ ਵੀ ਕਿੰਨਾ ਕੁ ਵਧੀਆ ਇਹਨੇ ਕੰਟਰੋਲ ਕਰਦਾ ਤੇ ਕਿੰਨੇ ਕੁ ਏਰੀਏ ਲਈ ਆਪਾਂ ਇਹਨੂੰ ਲਾਉਣਾ ਹੈ ਜੀ?
ਇਹ ਹੈਗਾ ਜੀ ਆਪਣਾ ਸੋਲਰ ਇਨਸੈਕਟ ਟਰੈਪ।
ਹਾਂਜੀ।
ਵੀ ਜਿਹੜੀ ਲਾਈਟ ਦੀ ਇਹਦੀ ਰੋਸ਼ਨੀ ਇਹੋ ਜਿਹੀ ਨਿਕਲਦੀ ਹੈ ਜਿਹਦੇ ਨਾਲ ਆਪਣੇ ਜਿੰਨੇ ਵੀ ਜਾਣੀ ਕਿ ਦੁਸ਼ਮਣ ਕੀਟ ਹੈਗੇ ਨੇ, ਉਹ ਇਹਦੇ ਵੱਲ ਖਿੱਚ ਦਾ ਕੇਂਦਰ ਬਣਦੇ ਨੇ। ਤੇ ਜਦੋਂ ਇਹ ਚੱਲਦਾ ਆ, ਤੁਸੀਂ ਦੇਖ ਸਕਦੇ ਹੋ ਇੱਕ ਟਰੇ ਹੈ, ਟਰੇ ਦੇ ਵਿੱਚ ਆਪਾਂ ਅੱਧੀ ਟਰੇ ਪਾਣੀ ਦੀ ਤੇ ਇੱਕ ਚਮਚਾ ਅਸੀਂ ਸਰਫ ਦਾ ਪਾਉਂਦੇ ਹੈਗੇ।
ਠੀਕ ਹੈ ਜੀ।
ਤੇ ਉਹ ਜਿੰਨੇ ਵੀ ਕੀਟ ਹੁੰਦੇ ਹੈਗੇ ਉਹ ਇਹਦੇ ਵਿੱਚ ਟਰੈਪ ਹੋ ਜਾਂਦੇ ਨੇ। ਵੀ ਆਪਾਂ ਤੁਸੀਂ ਮੇਰੇ ਬਾਗ 'ਚ ਦੇਖ ਸਕਦੇ ਹੋ ਵੀ ਫਰੂਟ ਫਲਾਈ ਦਾ ਜਿਹੜਾ ਅਟੈਕ ਨਾ ਦੇ ਬਰਾਬਰ ਹੈਗਾ ਇਹ। ਆ ਤੁਸੀਂ ਫਰੂਟ ਦੇਖ ਸਕਦੇ ਹੋ, ਕੋਈ ਵੀ ਦੇਖ ਸਕਦੇ ਹੋ। ਆ ਦੇਖੋ ਕਿੰਨਾ ਸ਼ਾਨਦਾਰ ਫਰੂਟ ਹੈਗਾ ਤੇ ਕੋਈ ਵੀ ਇਹਦੇ ਵਿੱਚ ਕੀੜਾ ਨਹੀਂ ਹੈਗਾ, ਕੋਈ ਦੂਜਾ ਨਹੀਂ ਹੈਗਾ।
ਕੋਈ ਵੀ ਇਹਨਾਂ ਤੇ ਜਿਹੜਾ ਕੋਈ ਕੀੜਾ ਨਹੀਂ ਕੋਈ। ਹਾਂਜੀ।
ਤੇ ਨਹੀਂ ਤਾਂ ਆਮ ਕਿਸਾਨ ਬਰਸਾਤ ਦੇ ਮੌਸਮ ਦੇ ਵਿੱਚ ਅਮਰੂਦ ਦੇ ਵਿੱਚ ਬਹੁਤ ਜ਼ਿਆਦਾ ਕੀਟ ਪੈਂਦਾ ਵੀ ਉਹਦੇ ਨਾਲ ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਹੈਗਾ।
ਇਹ ਆਪਣਾ ਟੋਟਲੀ ਆਰਗੈਨਿਕ ਆ ਜੀ ਫਾਰਮ ਇਹ ਤਾਂ।
ਇਹ ਟੋਟਲੀ ਆਰਗੈਨਿਕ ਫਾਰਮ ਹੈਗਾ ਤੇ ਇਹਦੇ ਵਿੱਚ ਅਸੀਂ ਜਿਹੜੇ IPL ਦੇ ਪ੍ਰੋਡਕਟ ਤੇ ਆਪਣੇ ਜਾਂ ਬਾਇਓਮਾਸ ਤੇ ਅਸੀਂ ਜ਼ਿਆਦਾ ਕੰਮ ਕਰਦੇ ਹਾਂ। ਜਿਵੇਂ ਤੁਸੀਂ ਦੇਖਦੇ ਹੀ ਹੋ ਵੀ ਆਹ ਆਪਾਂ ਨੇ ਜਿੰਨਾ ਵੀ ਘਾਹ ਹੈਗਾ ਸਾਰੇ ਵੱਢ ਕੇ ਬੈੱਡਾਂ ਤੇ ਰੱਖਿਆ ਹੋਇਆ ਹੈਗਾ ਇਹ।
ਤੇ ਵਿੱਚ ਆਪਾਂ ਹਲਦੀ ਦੀ ਜਿਹੜੀ ਆ ਹਨਾ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਜਦੋਂ ਆਪਾਂ ਇਹ ਬਿਜਾਈ ਕਰ ਰਹੇ ਸੀ ਹਨਾ, ਤਾਂ ਦੇਖ ਸਕਦੇ ਹੋ ਤੁਸੀਂ ਵੀ ਕਿੰਨੀ ਵਧੀਆ ਜਿਹੜੀ ਹਲਦੀ ਵੀ ਇੰਟਰਕ੍ਰੋਪਿੰਗ ਜਿਹੜੀ ਕਰੀ ਹੋਈ ਆ, ਕਿੰਨੀ ਸੋਹਣੀ ਆ।
ਵਿੱਚ ਹਲਦੀ ਦੀ ਕਾਸ਼ਤ ਹੈਗੀ ਹੈ ਜੀ। ਹਾਂਜੀ, ਉਦੋਂ ਕਰ ਰਹੇ ਸੀਗੇ।
ਤੇ ਇਹ ਟਰੈਪ ਵੈਸੇ ਤੁਸੀਂ ਕਿੱਥੋਂ ਲਿਆ ਸੀ ਇਹ?
ਇਹ ਵੈਸੇ ਤਾਂ ਮੈਂ ਆਨਲਾਈਨ ਹੀ ਸਰਚ ਕੀਤਾ ਸੀਗਾ।
ਓਕੇ ਜੀ।
ਬਾਕੀ ਇਹ ਨਾ ਸੇਬ ਦੇ ਬਾਗਾਂ 'ਚ ਕਾਫੀ ਲੱਗ ਰਿਹਾ ਵੀ ਉਹਨਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਸੀਗੀ ਇਨਸੈਕਟ ਦੀ।
ਓਕੇ ਜੀ, ਠੀਕ ਹੈ ਜੀ। ਇਹਦੇ ਉੱਤੇ ਸੋਲਰ ਪੈਨਲ ਜਾਣੀ ਲੱਗਿਆ ਹੋਇਆ ਹੈ ਨਾ, ਆਪਣੇ ਆਪ ਚਾਰਜ ਹੋ ਜਾਂਦਾ ਇਹ।
ਤੇ ਇਹ ਸੋਲਰ ਪੈਨਲ ਲੱਗਿਆ ਹੋਇਆ, ਆਟੋਮੈਟਿਕ ਇਹ ਸਟਾਰਟ ਹੋ ਜਾਂਦਾ ਹੈਗਾ।
ਓਕੇ, ਇਹਦਾ ਕੋਈ ਟਾਈਮਿੰਗ ਦਾ ਵੀ ਹੈਗਾ ਇਹਦੇ ਵਿੱਚ ਸੈੱਟ ਕੀਤਾ ਹੋਇਆ?
ਹਾਂ, ਇਹਦਾ ਉਹ ਮੈਨੂੰ ਕੰਪਨੀਆਂ, ਕਿਉਂਕਿ ਮੈਂ ਤਾਂ ਪਹਿਲੀ ਵਾਰ ਲਿਆ, ਕੰਪਨੀ ਵਾਲਿਆਂ ਨੇ ਦੱਸਿਆ ਸੀਗਾ ਵੀ ਜਿਵੇਂ ਸ਼ਾਮ ਨੂੰ ਜਿਹੜੇ ਕੀਟ ਹੈਗੇ ਉਹ ਐਕਟਿਵ ਹੁੰਦੇ ਨੇ ਤਕਰੀਬਨ ਰਾਤ ਦੇ 10 ਕੁ ਵਜੇ ਤੱਕ, 10 10:30 ਵਜੇ ਤੱਕ, ਤੇ ਉਹ ਇਹਦਾ ਟਾਈਮ ਹੈਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹ ਆਫ ਹੋ ਜਾਂਦਾ ਤੇ ਸਵੇਰ ਫੇਰ ਕੀਟ ਹਮਲਾ ਕਰਦੇ ਆ, ਇਹ ਆਪਣੇ ਆਪ ਹੀ ਫੇਰ ਔਨ ਹੋ ਜਾਂਦਾ ਹੈਗਾ।
ਮਾਰਨਿੰਗ ਆਪਣੇ ਆਪ ਹੀ ਮਤਲਬ ਔਨ ਹੋ ਜਾਂਦਾ। ਠੀਕ ਹੈ ਜੀ।
ਤੇ ਪੂਰਾ ਆਟੋ ਹੈਗਾ ਵੀ ਇੱਕ ਵਾਰ ਇਹਦੀ ਸੁੱਚ ਲਾ ਕੇ ਮੁੜ ਕੇ ਚਾਰਜ ਆਪਣੇ ਆਪ ਹੁੰਦਾ ਰਹਿੰਦਾ।
ਓਕੇ ਜੀ, ਠੀਕ ਹੈ ਜੀ।
ਤੇ ਆਹ ਤੁਸੀਂ ਰਿਜ਼ਲਟ ਦੇਖ ਸਕਦੇ ਹੋ।
ਹਰ ਤਰ੍ਹਾਂ ਦਾ ਜਾਣੀ ਹਰ ਤਰ੍ਹਾਂ ਦਾ ਇਨਸੈਕਟ ਆ ਜਿਹੜਾ, ਚਾਹੇ ਉਹ ਫਰੂਟ ਫਲਾਈ ਆ, ਚਾਹੇ ਜੋ ਵੀ ਇਹਦਾ, ਜਿਵੇਂ ਤੁਸੀਂ ਉਹ ਕਹਿੰਦੇ ਸੀ ਵੀ ਪਹਿਲਾਂ ਉਹ ਪੱਤੇ ਜਿਹੜਾ ਹਾਂ ਆ ਬੀਟਲ ਟਾਈਪ ਜਿਹਾ।
ਹਰ ਤਰ੍ਹਾਂ ਦਾ ਇਨਸੈਕਟ ਉਹ ਪੱਤੇ ਖਾਂਦਾ ਸੀਗਾ ਜਿਹੜਾ ਭੂੰਡ ਜੀ।
ਹਾਂਜੀ, ਠੀਕ ਹੈ ਠੀਕ ਹੈ।
ਹਾਂਜੀ, ਹਾਂ, ਇਹ ਤੋਂ ਬਹੁਤ ਰਾਹਤ ਹੈ ਜੀ ਸਾਨੂੰ।
ਮਤਲਬ ਹੁਣ ਆਪਣੇ ਜਾਣੀ ਜਮੇ ਹੀ ਫਾਰਮ ਦੇ ਵਿੱਚ ਹੈ ਨਹੀਂ ਹਨਾ ਫਰੂਟ ਫਲਾਈ।
ਮੈਂ ਕਿਹਾ ਜੀ ਬਾਬੇ ਦੀ ਫੁੱਲ ਕਿਰਪਾ ਜੀ, ਇਹ ਤਾਂ ਸਾਡੇ ਲਈ ਵਰਦਾਨ ਹੈ ਜੀ।
<laughs> ਠੀਕ ਹੈ ਜੀ।
ਹਾਂਜੀ।
ਤੇ ਇਹ ਮਤਲਬ ਕਿੰਨੇ ਕੁ ਦੀ ਕਾਸਟ ਕੂਸਟ ਰੇਂਜ ਇਹਦੀ ਕੀ ਹੋਊਗੀ ਜੀ?
ਇਹ ਕਾਸਟ ਆਪਾਂ ਜੇ ਮੰਨੀਏ ਤਾਂ ਬਹੁਤੀ ਜ਼ਿਆਦਾ ਕਾਸਟ ਨਹੀਂ, ਇਹ ਸਾਨੂੰ 5700 ਦਾ ਪਿਆ।
ਅੱਛਾ ਜੀ।
ਤੇ 2.5 ਏਕੜ ਦੇ ਵਿੱਚ ਇਹ ਕੰਮ ਕਰਦਾ ਹੈਗਾ।
ਅੱਛਾ ਜੀ।
ਵੀ 2.5 ਏਕੜ ਦੇ ਸੈਂਟਰ 'ਚ ਤੁਸੀਂ ਲਾ ਦਿਓ ਤੇ 2.5 ਏਕੜ ਕਵਰ ਕਰਦਾ ਹੈਗਾ।
2.5 ਏਕੜ 'ਚ ਤੁਹਾਡਾ ਸੈਂਟਰ 'ਚ ਲਾ ਦਿਓ। ਅੱਛਾ ਜੀ। ਮਤਲਬ ਜਿਨ੍ਹਾਂ ਨੇ ਵੀ ਮਤਲਬ ਅਮਰੂਦਾਂ ਦਾ ਬਾਗ ਲਾਇਆ ਜਾਂ ਕਿਤੇ ਵੀ ਫਰੂਟ ਫਲਾਈ, ਹਾਂ, ਜਿੱਥੇ ਤੁਹਾਨੂੰ ਲੱਗਦਾ ਵੀ ਇਨਸੈਕਟ ਜ਼ਿਆਦਾ।
ਬਾਗ ਕਿਸੇ ਕਿਸਮ ਦਾ ਵੀ ਬਾਗ ਹੈਗਾ ਹੈਗਾ। ਵੈਸੇ ਤਾਂ ਅਸੀਂ ਇਹਦਾ ਟ੍ਰਾਇਲ ਆਉਣ ਵਾਲੇ ਸਮੇਂ ਤੇ ਜਿਵੇਂ ਮੱਕੀ ਹੋ ਗਈ ਜਾਂ ਆਪਣੇ ਧਾਨਾਂ ਤੇ ਜਾਂ ਹੋਰ ਫਸਲਾਂ ਤੇ ਵੀ ਕਰਾਂਗੇ ਇਹਦਾ, ਕਿਉਂਕਿ ਸਾਨੂੰ ਜ਼ਿਆਦਾ ਜ਼ਰੂਰਤ ਹੁਣ ਇਹਦੀ ਆ ਬਰਸਾਤ ਦੇ ਮੌਸਮ 'ਚ ਇੱਥੇ ਹੈਗੀ ਹੈਗੀ।
ਹਾਂਜੀ। ਧਾਨਾਂ ਤੇ, ਹਾਂ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਸਰਦੀਆਂ ਵਾਲੀ ਮੱਕੀ ਲੱਗੂਗੀ ਉਦੋਂ, ਕਿਉਂਕਿ ਸਾਡੇ ਕੋਲ ਇਹ ਫਰੂਟ ਨਹੀਂ ਹੋਣਾ ਤੇ ਅਸੀਂ ਉਧਰ ਇਹਨੂੰ ਪੱਟ ਕੇ ਲਾ ਲਾਂਗੇ ਤੇ ਉਧਰ ਸਾਡੇ ਰਿਜ਼ਲਟ ਆ ਜਾਣਗੇ ਵੀ ਕਿੰਨਾ ਕੁ ਕੀਟ ਤੇ ਕੰਟਰੋਲ ਕਰਦਾ ਹੈ।
ਹਾਂਜੀ, ਉਧਰ ਨੂੰ ਪੱਟ ਕੇ ਲਾ ਸਕਦੇ ਹਾਂ। ਸੋ ਕਿਸਾਨ ਵੀਰੋ, ਸਾਰੇ ਕਿਸਾਨ ਵੀਰ ਜਿੰਨੇ ਵੀ ਬਾਗਬਾਨੀ ਜਾਂ ਅਮਰੂਦਾਂ ਦੀ ਜਿਹੜੀ ਖੇਤੀ ਕਰਦੇ ਆ, ਉਹ ਇਹ ਟਰੈਪ ਜ਼ਰੂਰ ਲਾ ਸਕਦੇ ਆ। ਬਹੁਤ ਵਧੀਆ ਇਹਦੇ ਰਿਜ਼ਲਟ ਵੀ ਚੰਗੇ ਨੇ ਤੇ ਇਹ ਮੈਨੂੰ ਲੱਗਦਾ ਇਹਦੀ ਲਾਈਫ ਵੀ ਕਿੰਨੇ ਸਾਲ ਤੱਕ ਦੀ ਇਹਦੀ ਗਾਰੰਟੀ ਹੋਊਗੀ?
ਇਹਦੀ ਲਾਈਫ ਦੇਖੋ ਜੀ, ਆ ਤਾਂ 25 ਸਾਲ ਤੱਕ ਪੈਨਲ ਦੀ ਲਾਈਫ ਤੇ 1 ਸਾਲ ਦੀ ਫੁੱਲ ਗਾਰੰਟੀ ਲੈਂਦੇ ਨੇ ਉਹ।
ਓਕੇ ਜੀ। ਠੀਕ ਹੈ ਜੀ।
ਬਾਕੀ ਇਹਦੇ ਪਾਰਟਸ ਮਿਲ ਜਾਂਦੇ ਨੇ ਤੇ ਕੋਈ ਮੈਨੂੰ ਮਹਿੰਗਾ ਨਹੀਂ, ਬਿਲਕੁਲ ਫ੍ਰੀ ਸਮਝੋ ਤੁਸੀਂ।
ਮਤਲਬ ਕੋਈ ਐਡਾ ਜ਼ਿਆਦਾ ਕੋਈ ਉਹ ਨਹੀਂ, ਮਤਲਬ ਸਪਰੇਹਾਂ ਨਾਲੋਂ ਜਾਂ ਹੋਰ ਕਾਸੇ ਨਾਲੋਂ ਤਾਂ ਫਾਇਦਾ ਹੀ ਆ ਨਾ ਇਹ।
ਇਹ ਬਹੁਤ ਜ਼ਿਆਦਾ ਫਾਇਦਾ ਹੈਗਾ।
ਹਾਂ, ਸੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਇਹ ਜਾਣਕਾਰੀ ਸ਼ੇਅਰ ਕਰਨ ਦੇ ਲਈ, ਧੰਨਵਾਦ ਜੀ।